ਅਮਰਪ੍ਰੀਤ ਮੈਡਮ ਆਪਣੀ ਟੀਮ ਨਾਲ ਪਹੁੰਚ ਗਏ ਆ। ਮਾਰਨਿੰਗ ਸਰ, ਗੁੱਡ ਮਾਰਨਿੰਗ ਜੀ। ਸੋ ਅੱਜ ਅਸੀਂ ਹਵੇਲੀ ਪਹੁੰਚੇ ਆ ਜੀ। ਅੱਜ ਬਹੁਤ ਥੋੜੇ ਮੈਂਬਰ, ਗਰਮੀ ਬਹੁਤ ਆ ਨਾ, ਮਜ਼ਾ ਆ ਗਿਆ ਨਾ। ਹਾਂ ਯਾਰ, ਸਾਡੇ ਤੋਂ ਅੱਗੇ ਹੋਣੇ ਚਾਹੀਦੇ ਹੋ ਤੁਸੀਂ। ਤੇ ਅੱਜ ਜੀ ਦਿਨ ਐਤਵਾਰ, ਤਰੀਕ 27 ਜੁਲਾਈ 2025, ਤੇ ਅੱਜ ਆਪਾਂ ਐਤਵਾਰ ਦੇ ਦਿਨ ਰਾਈਡ ਕਰਨ ਚੱਲੇ ਹਾਂ ਜੀ ਹਵੇਲੀ ਤੱਕ, ਤੇ ਸਾਰੇ ਸਕਾਈ ਰਾਈਡਰਸ ਇਕੱਠੇ ਹੋ ਰਹੇ ਆ ਤੇ ਨਾਲ ਫਗਵਾੜਾ ਸਾਈਕਲਿੰਗ ਕਲੱਬ ਵਾਲੇ ਵੀ ਇਕੱਠੇ ਹੋ ਰਹੇ ਆ। ਤੇ ਅੱਜ ਆਪਾਂ ਉੱਥੇ ਮਿਲਦੇ ਹਾਂ। ਕਾਰਗਿਲ ਦੇ ਵਿੱਚ ਸ਼ਹੀਦ ਹੋਏ ਜਿੰਨੇ ਸਾਡੇ ਫੌਜੀ ਭਰਾ, ਉਹਨਾਂ ਨੂੰ ਸਮਰਪਿਤ ਅੱਜ ਦੀ ਜਿਹੜੀ ਸਾਡੀ ਰਾਈਡ ਹੈਗੀ ਆ। ਬਾਕੀ ਬਣੇ ਰਹੋ ਵਲੌਗ ਦੇ ਵਿੱਚ, ਆਪਾਂ ਦੇਖਦੇ ਜੀ ਅੱਗੇ ਚੱਲ ਕੇ ਤੇ ਕੀ ਬਣਦਾ, ਅੱਜ ਦਾ ਦਿਨ ਸਾਰਾ ਦਿਨ ਕਿਵੇਂ ਦਾ ਰਹਿੰਦਾ ਜੀ ਤੇ ਕਿਵੇਂ ਦੀ ਰਾਈਡ ਰਹਿੰਦੀ ਆ, ਤੇ ਦੇਖਦੇ ਰਹੋ। ਲਓ ਜੀ, ਅਮਰਪ੍ਰੀਤ ਮੈਡਮ ਆਪਣੀ ਟੀਮ ਨਾਲ ਪਹੁੰਚ ਗਏ ਆ। ਸਤਿ ਸ਼੍ਰੀ ਅਕਾਲ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ। Good morning sir, good morning ਜੀ, ਗੁੱਡ ਮਾਰਨਿੰਗ।
ਮੈਨੂੰ ਤਾਂ ਲੱਗਦਾ ਸੀ ਤੇਰਾ ਵਿਆਹ ਵੀ ਨਹੀਂ ਹੋਇਆ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਜੀ। ਤੇ ਇੱਥੇ ਇੱਕ ਦੋ ਜਣਿਆਂ ਦੀ ਹੋਰ ਵੇਟ ਹੋ ਰਹੀ ਹੈ ਤੇ ਇਸ ਤੋਂ ਬਾਅਦ ਫਿਰ ਆਪਾਂ ਅੱਗੇ ਹਵੇਲੀ ਵਾਲੀ ਸਾਈਡ ਨੂੰ ਚੱਲਾਂਗੇ ਤੇ ਮਿਲਵਾਉਂਦੇ ਆ ਜੀ ਆਪਣੇ ਜਿਹੜੇ ਸਕਾਈ ਰਾਈਡਰ ਮੈਂਬਰਸ ਨਾਲ। ਇਹ ਭਾਜੀ ਆਪਣੇ ਕੀ, ਵਿਸ਼ਾਲ ਖੰਨਾ ਜੀ ਤੇ ਸਰ ਦਵਿੰਦਰ ਸਿੰਘ, ਹਾਂਜੀ।
ਦਵਿੰਦਰ ਸਿੰਘ।
ਤੇ ਆਪਣੇ ਸਰ ਹੈਗੇ ਆ ਜੀ, ਬਹੁਤ ਦਿਨਾਂ ਬਾਅਦ ਇਹ ਵੀ ਅੱਜ ਸਰ, ਬੜੇ ਦਿਨਾਂ ਬਾਅਦ ਦਰਸ਼ਨ ਹੋਏ ਤੁਹਾਡੇ ਵੀ ਜੀ। ਗੁਰਪ੍ਰੀਤ ਭਾਜੀ, ਅੱਜ ਉਹਨਾਂ ਦੀ ਬੇਟੀ ਵੀ ਆਈ ਹੋਈ ਆ ਤੇ ਇਹ ਨੇ ਸਾਡੇ ਗਰੁੱਪ ਦੀ ਸ਼ਾਨ ਅਮਰਪ੍ਰੀਤ ਮੈਡਮ ਜੀ।
ਕਿਉਂਕਿ ਕਾਰਗਿਲ ਦਿਵਸ ਤੇ ਅਸੀਂ ਕਰਨ ਜਾ ਰਹੇ ਹਾਂ ਰਾਈਡ ਕਮੈਮੋਰੇਟ, ਤੇ ਦੋ ਲਾਈਨਾਂ ਕਵਾਂਗੀ। ताकत वतन की हमसे है, हिम्मत वतन की इज्जत वतन की हमसे है, इंसान के हम रखवाले हैं।
हमसे है,
तो all of us are warriors, at least for our own cities and for the country.
ਬਹੁਤ ਵਧੀਆ, ਬਹੁਤ ਵਧੀਆ ਜੀ, ਵੈਲ ਡਨ ਜੀ, ਬਹੁਤ ਵਧੀਆ। ਤੇ ਅੱਜ ਦੀ ਰਾਈਡ ਜਿਹੜੀ ਸਾਡੀ ਹੈਗੀ ਆ ਜੀ, ਕਾਰਗਿਲ ਦੇ ਜਿਹੜੇ ਸ਼ਹੀਦ ਹੋਏ ਸੀਗੇ ਨੌਜਵਾਨ, ਉਹਨਾਂ ਨੂੰ ਸਮਰਪਿਤ ਆ ਜੀ ਤੇ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਦੀ ਰਾਈਡ ਆਪਾਂ ਕਰਾਂਗੇ ਜੀ। ਤੇ ਬਾਕੀ ਸਾਰੇ ਜਾਣੇ ਇਕੱਠੇ ਹੁੰਦੇ ਆ ਜੀ ਹਵੇਲੀ ਚੱਲ ਕੇ।
ਹਾਂਜੀ, ਅੱਜ ਰੁਪਿੰਦਰ ਕਿੱਥੋਂ ਦੀਆਂ ਤਿਆਰੀਆਂ ਬਈ?
ਅੱਜ ਆਪਾਂ ਹਵੇਲੀ ਚੱਲੇ ਆਂ ਜੀ।
ਹਵੇਲੀ ਚੱਲੇ ਆ।
ਤੇ ਅੱਜ ਦੀ ਜਿਹੜੀ ਰਾਈਡ ਸਾਡੀ ਹੈਗੀ ਆ, ਜੇ ਕਹਿ ਲਓ 18 ਕਿਲੋਮੀਟਰ ਆ ਤਾਂ ਉਹ 36 ਦੇ ਬਰਾਬਰ ਹੈਗੀ ਆ ਅੱਜ ਦੀ। ਡਬਲ ਜ਼ੋਰ ਲੱਗਣਾ ਅੱਜ, ਹਿਊਮਿਡਿਟੀ ਵਾਲਾ ਮੌਸਮ ਆ, ਬਹੁਤ ਜ਼ਿਆਦਾ ਹਿਊਮਿਡ ਵੈਦਰ ਆ, ਬਹੁਤ ਜ਼ਿਆਦਾ।
Very humid.
ਹਾਂਜੀ, ਵੈਰੀ ਵੈਰੀ। ਸੋ ਰਾਈਡ ਤਾਂ ਕਰਨੀ ਬਣਦੀ ਹੋਈ ਆ।
ਦੇਖੋ ਜੀ, ਇਹ ਤਾਂ ਸਿਰਫ ਹਿਊਮਿਡ ਵੈਦਰ ਹੈ।
ਹਾਂਜੀ, ਬਿਲਕੁਲ ਜੀ।
ਕਾਰਗਿਲ 'ਚ ਜਿਹੜੇ ਤੁਸੀਂ ਦੇਖੋ ਤੇ ਉਹ ਜਿਹੜੀ ਪਹਾੜੀ ਹੈ, ਉਹ ਇੰਨੀ ਸਟੀਪ ਹੈ ਕਿ ਉੱਤੇ ਚੱਲਣਾ ਮੁਸ਼ਕਿਲ ਹੈ। ਹਾਂਜੀ। ਦੋਨੋਂ ਪਾਸੇ ਪਹਾੜੀਆਂ ਔਰ ਵਿੱਚ ਤੁਹਾਡਾ ਉਹ ਕਾਰਗਿਲ ਦਾ, ਜਿੱਥੇ ਹੁਣ ਆਪਾਂ ਵਾਰ ਮੈਮੋਰੀਅਲ ਵੀ ਬਣਿਆ ਹੈ, ਹਾਂਜੀ। ਜਿੱਥੇ ਬਹੁਤ ਸਾਰੀਆਂ ਸਮਾਰਕ ਬਣੀਆਂ ਨੇ ਆਪਣੇ ਸ਼ਹੀਦਾਂ ਦੀਆਂ। ਹਾਂਜੀ। ਤੇ ਉੱਥੇ ਖੜ੍ਹੇ ਹੋ ਕੇ ਤਾਂ ਤੁਸੀਂ ਦੇਖੋ ਕਿ ਇਹ ਕਿਵੇਂ ਲੜੇ ਹੋਣੇ ਨੇ, ਇਹ ਕਿਵੇਂ ਚੜ੍ਹੇ ਹੋਣੇ ਆ। ਬਿਲਕੁਲ। ਤੇ ਇਹ ਨੌਜਵਾਨ ਪੀੜ੍ਹੀ ਦਾ ਜਜ਼ਬਾ ਸੀਗਾ, ਹਾਂਜੀ, ਹੈ ਨਾ, ਜਿਹੜਾ ਮੈਨੂੰ ਉਹਦੀ ਗੱਲ ਯਾਦ ਆ ਗਈ, "ये दिल मांगे मोर", ਹਾਂਜੀ। ਪਰਮਵੀਰ ਚੱਕਰ, ਹਾਂਜੀ, ਵਿਜੇਤਾ ਆਪਣੇ, ਉਹਨੇ ਇਹ ਵਰਡਿੰਗਸ ਦਿੱਤੀਆਂ ਸੀਗੀਆਂ।
ਸੋ ਅੱਜ ਅਸੀਂ ਹਵੇਲੀ ਪਹੁੰਚੇ ਹਾਂ ਜੀ। ਅੱਜ ਬਹੁਤ ਥੋੜ੍ਹੇ ਮੈਂਬਰ ਪਹੁੰਚੇ ਆ, ਪਰ ਆਏ ਜ਼ਰੂਰ ਆ ਤੇ ਰਾਈਡ ਕਰਨ, ਇੰਜੋਏ ਕਰ ਰਹੇ ਆ ਰਾਈਡ ਨੂੰ। ਨਾਲ ਨਾਲ ਕਾਰਗਿਲ ਦੇ ਸ਼ਹੀਦਾਂ ਨੂੰ ਵੀ ਅਸੀਂ ਯਾਦ ਕਰ ਰਹੇ ਹਾਂ।
ਹਾਂਜੀ, ਅੱਜ ਅਸੀਂ ਸਕਾਈ ਰਾਈਡਰਸ ਟੀਮ, ਅਸੀਂ ਟ੍ਰਿਬਿਊਟ ਪੇ ਕਰ ਰਹੇ ਹਾਂ ਕਾਰਗਿਲਸ ਦੇ ਵਾਰ 'ਚ ਜਿਹੜੇ ਸ਼ਹੀਦ ਹੋਏ ਨੇ, 534 ਦੇ ਕਰੀਬ ਜਿਹੜੇ ਸੋਲਜਰਸ ਸੀ, ਉਹ they laid down their life for the nation. ਤੇ ਉਹਨਾਂ ਦੇ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਮੈਂ ਆਪ ਇੱਕ ਫੌਜੀ ਬੀਵੀ ਹਾਂ ਔਰ ਇੱਕ ਸ਼ਹੀਦ ਦੀ ਭੈਣ ਵੀ ਹਾਂ। ਬਟ ਜਿਹੜੇ ਮੇਰੇ ਬ੍ਰਦਰ ਸੀ, ਉਹ ਸ਼੍ਰੀਨਗਰ 'ਚ ਹੀ ਸ਼ਹੀਦ ਹੋਏ ਕਾਰਗਿਲ ਤੋਂ ਪਹਿਲਾਂ। ਔਰ ਕਾਰਗਿਲ 'ਚ ਜਿਹੜੀ, ਜੇ ਤੁਸੀਂ ਦੇਖੋ, ਉਹ ਜਗ੍ਹਾ ਜਿੱਥੇ ਕਾਰਗਿਲ ਹੈਗਾ ਹੈ, ਉਹਦੇ ਇੱਕ ਪਾਸੇ ਇੰਜ ਸਿੱਧੀ ਚੜ੍ਹਾਈ ਹੈ ਔਰ ਦੂਸਰੇ ਪਾਸੇ ਵੀ ਮਾਊਂਟੇਨ ਹੈ ਔਰ ਵਿੱਚ ਨੀਚੇ ਉਹਨਾਂ ਨੇ ਵਾਰ ਮੈਮੋਰੀਅਲ ਬਣਾਇਆ ਹੈ, ਜਿੱਥੇ ਕਿ ਪੂਰਾ ਇੱਕ ਸਮਾਰਕ ਨੇ ਛੋਟੀਆਂ ਛੋਟੀਆਂ ਉਹਨਾਂ ਸੋਲਜਰਸ ਦੀਆਂ, ਉਹਨਾਂ ਆਫਸਰਸ ਦੀਆਂ, ਜਿਨ੍ਹਾਂ ਨੇ ਆਪਣੀ ਲਾਈਫ ਲੇ ਡਾਊਨ ਕੀਤੀ। ਤੇ ਉਹਨਾਂ ਨੂੰ ਦੇਖ ਕੇ ਤੁਹਾਨੂੰ ਲੱਗਦਾ ਹੈ ਵੀ ਇਸ ਪਹਾੜੀ ਤੇ ਕਿਵੇਂ ਕੋਈ ਚੜ੍ਹਦਾ ਹੋਏਗਾ। ਤੁਸੀਂ ਜ਼ਰੂਰ ਆਪਣੇ ਸਰਚ ਕਰਕੇ ਉਹ ਦੇਖਿਓ ਵੀ ਉਹ ਜਿਹੜੀਆਂ ਪਹਾੜੀਆਂ ਨੇ, they are so steep ਕਿ ਤੁਸੀਂ ਉੱਥੇ ਚੜ੍ਹ ਵੀ ਨਹੀਂ ਸਕਦੇ। ਪਰ ਉਹ ਜਜ਼ਬਾ ਉਹ ਜਵਾਨਾਂ ਦਾ, ਉਹ ਜਜ਼ਬਾ ਉਹਨਾਂ ਆਫਸਰਸ ਦਾ, ਉਹ ਜਜ਼ਬਾ ਉਹਨਾਂ ਲੋਕਾਂ ਦਾ, ਔਰ ਮੈਂ ਕਹਿੰਦੀ ਹਾਂ ਉਹ ਫੈਮਲੀਜ਼ ਦਾ ਜਿਨ੍ਹਾਂ ਨੇ ਨਾਲ ਆਪਣੇ ਬੱਚੇ ਉੱਥੇ ਸ਼ਹੀਦ ਕੀਤੇ, ਉਹਨਾਂ ਮਾਵਾਂ ਦਾ ਔਰ ਉਹਨਾਂ ਬੀਵੀਆਂ ਦਾ, ਉਹਨਾਂ ਭੈਣਾਂ ਦਾ ਅਸੀਂ ਕਰਜ਼ਦਾਰ ਹਾਂ। ਅਸੀਂ ਕਦੀ ਵੀ ਉਹਨਾਂ ਨੂੰ, we cannot repay them in the form of money, but ਅਸੀਂ ਉਹਨਾਂ ਨੂੰ ਰਿਸਪੈਕਟ ਦੇ ਸਕਦੇ ਹਾਂ ਤੇ ਅਸੀਂ ਆਪਣੇ ਪੂਰੇ ਗਰੁੱਪ ਵੱਲੋਂ ਉਹਨਾਂ ਨੂੰ ਪੂਰੀ ਰਿਸਪੈਕਟ ਦਿੰਦੇ ਹਾਂ। ਔਰ ਮੈਨੂੰ ਯਾਦ ਆ ਰਿਹਾ ਅੱਜ ਵਿਕਰਮ ਬਤਰਾ ਜਿਹੜਾ ਇਹ ਕਹਿੰਦਾ ਸੀ, ਜਦੋਂ ਇੱਕ ਚੋਟੀ ਉਹਨੇ ਜਿੱਤੀ ਤੇ ਉਸ ਤੋਂ ਬਾਅਦ ਉਹਨੇ ਕਿਹਾ ਕਿ "ये दिल मांगे मोर", ਔਰ ਨੈਕਸਟ ਟਾਈਮ ਜਦੋਂ ਉਹ ਗਿਆ ਤੇ ਉਹ ਸ਼ਹੀਦ ਹੋ ਗਿਆ।
He was born in, I think, 74 ਔਰ ਬਹੁਤ ਯੰਗ ਬੱਚਾ ਸੀ। ਤੇ ਦੁਆ ਕਰਨੇ ਆਂ ਕਿ ਉਹ ਜਿੱਥੇ ਵੀ ਨੇ ਔਰ ਤਿਰੰਗੇ ਵਾਸਤੇ, ਜਿਹਦੇ ਵਾਸਤੇ ਉਹਨਾਂ ਨੇ ਜਾਨ ਦਿੱਤੀ ਹੈ, ਉਹ ਤਿਰੰਗਾ ਹਮੇਸ਼ਾ ਉੱਚਾ ਰਹੇ।
ਉੱਚਾ ਰਹੇ, ਝੰਡਾ ਉੱਚਾ ਰਹੇ ਹਮਾਰਾ।
ਤਿਰੰਗਾ ਹੈ ਨਾ?
ਹਾਂਜੀ, ਬਿਲਕੁਲ।
Thank you.
ਬਹੁਤ ਸੋਹਣੀ ਸਪੀਚ ਮੈਡਮ। ਤੇ ਅੱਜ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਆ ਜੀ ਤੇ ਸ਼ਹੀਦਾਂ ਨੂੰ ਯਾਦ ਕਰ ਰਹੇ ਆ। ਤੇ ਅੱਜ ਦੀ ਜਿਹੜੀ ਸਾਡੀ ਰਾਈਡ ਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਅੱਜ ਦੀ ਸਾਰੀ ਸਾਡੀ ਜਿਹੜੀ ਰਾਈਡ ਆ ਸਮਰਪਿਤ ਅੱਜ ਕਾਰਗਿਲ ਦੇ ਸ਼ਹੀਦਾਂ ਲਈ। ਸੋ ਕੱਲ੍ਹ ਦਾ ਦਿਨ ਜਿਹੜਾ ਬੀਤਿਆ ਜੀ, 26 ਜੁਲਾਈ ਜਿਹੜਾ, ਉਹ ਕਾਰਗਿਲ ਦੇ ਜਿਹੜੇ ਸ਼ਹੀਦ ਆ ਉਹਨਾਂ ਦੇ ਨਾਮ ਤੇ ਮਨਾਇਆ ਜਾਂਦਾ ਉਹ ਦਿਨ। ਤੇ ਹਾਂਜੀ, ਕਿਵੇਂ ਅੱਜ ਦਾ ਦਿਨ? ਗਰਮੀ ਬਹੁਤ ਆ ਨਾ, ਮਜ਼ਾ ਆ ਗਿਆ ਨਾ? ਹਾਂ। ਅੱਛਾ, ਠੰਡੀ ਹਵਾ ਵੀ ਹੈ ਤੇ ਗਰਮੀ ਵੀ ਹੈ। ਹਾਂ, ਚਲੋ ਆਓ ਚੱਲੀਏ ਜੀ। ਉਹ ਅਮਰਪ੍ਰੀਤ ਮੈਡਮ ਥੋੜ੍ਹੀ ਜਿਹੀ ਨਾਲ ਰੌਣਕ ਲਗਾਉਣਗੇ ਗਾ ਕੇ, ਅੱਜ ਗਾਣਾ ਸੁਣਾਉਣਗੇ ਮੈਡਮ।
ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ।
ਲਓ ਜੀ।
ਪੰਜਾਬੀ ਲੋਕ ਗੀਤ ਸਾਡੀ ਰੂਹ ਹੈ। ਹਾਂਜੀ। ਮੇਰੀ ਤਾਂ ਬਹੁਤ ਰੂਹ ਹੈ।
ਸੋ ਪੰਜਾਬੀ ਭਾਸ਼ਾ ਨੂੰ ਵੀ ਆਪਾਂ ਪਿਆਰ ਕਰੀਏ ਜੀ ਤੇ ਪੰਜਾਬੀ ਲੋਕ ਗੀਤਾਂ ਨੂੰ ਵੀ ਆਪਾਂ ਤਰਜੀਹ ਦਿਆ ਕਰੀਏ ਜੀ ਸੁਣਨ ਦੇ ਵਿੱਚ। ਤੇ ਸੋ ਚਲੋ ਜੀ, ਆਪਾਂ ਚੱਲੀਏ ਜੀ, ਟਾਈਮ ਹੋ ਰਿਹਾ ਜਾਣ ਦਾ ਵਾਪਸ। ਤੇ ਹਾਂਜੀ, ਹਾਂਜੀ, ਬਿਲਕੁਲ ਆਪਣੀ ਹੈ ਜੀ ਬੋਟਲ, ਬੋਟਲ ਨਹੀਂ ਭੁੱਲਦੇ ਆਪਾਂ। ਹਾਂਜੀ ਸਰ, ਗੁੱਡ ਮਾਰਨਿੰਗ। ਹੈਲੋ ਗੁਰਸੀਰਤ।
ਬੱਚੇ ਆ ਗਏ ਨੇ ਪਿੱਛੇ?
ਹਾਂਜੀ, ਹਾਂਜੀ।
ਹਾਂਜੀ ਰੁਪਿੰਦਰ, ਬੜੀ ਸੋਹਣੀ ਰਾਈਡ ਰਹੀ।
ਹਾਂਜੀ, ਆਨੰਦ ਆ ਰਿਹਾ ਜੀ ਪੂਰਾ।
ਹਾਂ।
ਗਰਮੀ ਦੇ ਵਿੱਚ ਮਜ਼ਾ ਲੈ ਰਹੇ ਆ।
ਆਨੰਦ ਹੀ ਆਨੰਦ ਹੈ। ਜਦੋਂ ਸਵੇਰੇ ਸਵੇਰੇ ਸਾਈਕਲ ਦਾ ਸਾਥ ਹੋਵੇ, ਹਾਂਜੀ, ਤੇ ਦਿਲ 'ਚ ਜਜ਼ਬਾ ਹੋਵੇ ਆਪਣੇ ਦੇਸ਼ ਪ੍ਰਤੀ, ਹਾਂਜੀ, ਤੇ ਫਿਰ ਗਰਮੀ ਦੇ ਬਾਵਜੂਦ ਆਹ ਪਸੀਨਾ ਵੀ ਹੈ ਨਾ ਜਿਹੜਾ, ਇਹ ਠੰਡਾ ਪਾਣੀ ਲੱਗਦਾ ਹੈ।
ਹਾਂ, ਬਿਲਕੁਲ ਜੀ, ਬਿਲਕੁਲ।
ਹੈ ਨਾ? ਹਾਂਜੀ। ਬਹੁਤ ਵਧੀਆ ਕੰਮ ਕਰ ਰਹੇ ਹੋ ਰੁਪਿੰਦਰ ਤੁਸੀਂ।
Thank you ਜੀ, thank you. ਸੋ ਅੱਜ ਦੀ ਰਾਈਡ ਅਸੀਂ ਕਰ ਰਹੇ ਹਾਂ ਤੇ ਗਰਮੀ ਵੀ ਥੋੜ੍ਹੀ ਸਿਖਰ ਤੇ ਆ ਤੇ ਪਰ ਪੂਰਾ ਪੂਰਾ ਮਜ਼ਾ ਆ ਰਿਹਾ। ਅਸੀਂ ਗਰਮੀ ਨੂੰ ਇੰਜੋਏ ਕਰ ਰਹੇ ਹਾਂ ਪੂਰਾ। ਉਹ ਜੋ ਗਰਮੀ ਨੂੰ ਇੰਜੋਏ ਕਰਨ ਲੱਗ ਜਾਓ, ਫਿਰ ਗਰਮੀ ਲੱਗਦੀ ਨਹੀਂ ਆ, ਫਿਰ ਮਜ਼ਾ ਆਉਂਦਾ।
ਵਿੱਚ ਖੜ੍ਹ ਕੇ ਅਸੀਂ ਸਾਰੇ ਜਾਣੇ ਖੜ੍ਹੇ ਆ ਪਿੱਛੇ, ਵੇਟ ਕਰ ਰਹੇ ਆ ਦੋ ਬੱਚਿਆਂ ਦੀ, ਉਹ ਪਿੱਛੇ ਰਹਿ ਗਏ ਸੀਗੇ ਤੇ ਉਹਨਾਂ ਨੂੰ ਨਾਲ ਲੈ ਕੇ ਫਿਰ ਚੱਲਾਂਗੇ ਅੱਗੇ। ਤੁਸੀਂ ਬੜੇ ਪਿੱਛੇ ਰਹਿ ਗਏ ਤੁਸੀਂ, ਹੈਂ? ਤੂੰ ਤਾਂ ਯੰਗ ਆ ਯਾਰ, ਸਾਡੇ ਤੋਂ ਅੱਗੇ ਹੋਣੇ ਚਾਹੀਦੇ ਹੋ ਤੁਸੀਂ।
इसके वजह से धीरे होना पड़ा, नहीं तो।
ਚਲੋ ਨਹੀਂ, ਕੋਈ ਗੱਲ ਨਹੀਂ।
ਉਹ ਬਹੁਤ ਤੇਜ਼ ਆ ਉਹ।
ਹਾਂ।
ਉਹ ਬਹੁਤ ਤੇਜ਼ ਆ ਉਹ।
ਹਾਂ, ਪੂਰਾ ਛਾਲਾਂ ਮਾਰਦਾ ਹੁੰਦਾ ਸੀ, ਹੈਂ। ਚਲੋ ਜੀ, ਚਲੋ ਜੀ। ਚਲੋ ਠੀਕ ਹੈ ਜੀ, ਇੱਥੋਂ ਫਿਰ ਸਾਡੇ ਜਾਣ ਦਾ ਰਾਹ ਘਰ ਦਾ ਵੱਖ ਹੋ ਜਾਂਦਾ। ਅਸੀਂ ਲਾਡੋਵਾਲੀ ਰੋਡ ਤੇ ਹੋ ਜਾਂਗੇ, ਇਹ ਸਾਰੇ ਜਾਣੇ ਅੱਗੇ ਜਾਣਗੇ, ਸੋ ਆਪਣੇ ਆਪਣੇ ਘਰਾਂ ਨੂੰ ਜੀ। ਗਗਨ ਸਰ, ਚੱਲਦੇ ਹਾਂ ਜੀ ਫਿਰ, ਅਗਲੀ ਵਾਰੀ ਮਿਲਦੇ ਹਾਂ ਜੀ। ਅਸੀਂ ਇੱਥੋਂ ਇੱਧਰ ਨੂੰ ਹੋ ਜਾਣਾ ਜੀ।
Okay, okay.
Okay ਜੀ।
Next Sunday.
ਹਾਂਜੀ, ਸੋ ਹੈਪੀ ਸੰਡੇ ਜੀ। ਠੀਕ ਹੈ ਮੈਡਮ ਜੀ, ਓਕੇ ਜੀ ਫਿਰ। ਹਾਂਜੀ, ਅਸੀਂ ਇੱਧਰ ਨੂੰ ਮੁੜਦੇ ਹਾਂ ਜੀ।
अच्छा लगा तेरे साथ, best of luck.
ਹਾਂਜੀ।
फिर आना, ठीक है?
ਓਕੇ ਜੀ।
Bye bye.
Happy Sunday ਜੀ, ਸਤਿ ਸ਼੍ਰੀ ਅਕਾਲ ਜੀ।